ਆਇਆ ਸੀਗਾ, ਮੇਰੇ 6 ਇੰਚ ਦੀ ਕਿਰਪਾਨ ਪਾਈ ਹੈ। ਇਹ ਪੁਲਿਸ ਵਾਲਾ ਆਫੀਸਰ ਹੈ ਇੱਕ, ਇਹ ਮੈਨੂੰ ਅੰਦਰ ਨਹੀਂ ਜਾਣ ਦੇ ਰਿਹਾ। ਮੈਂ ਡੇਲੀ ਇੱਥੇ ਮੈਟਰੋ 'ਚ ਆਉਂਦਾ, ਮੇਰੇ ਮਾਤਾ ਇੱਥੇ ਡੇਲੀ ਝਿਲਮਿਲ ਆ ਰਿਹਾ, ਡੇਲੀ ਆ ਰਿਹਾ, ਜਾ ਰਿਹਾ, ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ। ਇਹ ਕੋਈ ਅਲੱਗ ਹੀ ਬੰਦਾ ਲੱਗ ਰਿਹਾ ਤੇ ਐਕਟੀਵਿਟੀ ਕਰ ਰਿਹਾ ਤੇ ਕਹਿ ਰਿਹਾ ਕਿ ਇਹ ਕਿਰਪਾਨ ਪਾ ਕੇ ਨਹੀਂ ਜਾ ਸਕਦੇ। ਆ ਦੇਖੋ, ਦੇਸ਼ ਦੇ ਵਿੱਚ ਦੇਖੋ ਕੀ ਇਹ ਸਿੱਖਾਂ ਵਾਸਤੇ ਕੀਤਾ ਜਾ ਰਿਹਾ, ਕੀ ਕਾਨੂੰਨ ਨੇ ਇਹ। ਇੱਥੇ ਇੱਕ ਪੁਲਿਸ ਆਫੀਸਰ ਹੈ, ਮੈਂ ਅਗਲੇ ਸਟੇਸ਼ਨ ਤੇ ਜਾਵਾਂਗਾ, ਉੱਥੋਂ ਦੀ ਮੈਂ ਵਿੱਚ ਬਹਿ ਜਾਵਾਂਗਾ ਜਾ ਕੇ। ਤੇ ਇਹ ਜ਼ਬਰਦਸਤੀ ਜਾਣ ਕੇ ਕੋਈ ਗਲਤ ਅਨਸਰ ਖੜਾ ਹੈ, ਕੋਈ ਐਕਟੀਵਿਟੀ ਗਲਤ ਕਰ ਰਿਹਾ ਪੁਲਿਸ ਵਾਲਾ ਹੈ। ਤੇ ਇਹ ਜਾਣ ਬੁੱਝ ਕੇ ਇੱਥੇ ਮੈਨੂੰ ਰੋਕਿਆ ਗਿਆ ਸਟੇਸ਼ਨ ਦੇ ਉੱਤੇ। ਇਹ ਸਿੱਖਾਂ ਨਾਲ ਦੇਖੋ ਕੀ ਧੱਕਾ ਹੋ ਰਿਹਾ।
ਦੀ ਖਬਰ ਹੈ ਜਿਹੜੀ ਉਹ ਦਿੱਲੀ ਦੇ ਮੈਟਰੋ ਸਟੇਸ਼ਨ ਤੋਂ ਇਹ ਦੇਖਣ ਨੂੰ ਮਿਲੀ, ਜਿੱਥੇ ਇੱਕ ਅੰਮ੍ਰਿਤਧਾਰੀ ਸਿੱਖ ਨੌਜਵਾਨ ਦੇ ਨਾਲ ਪੁਲਿਸ ਮੁਲਾਜ਼ਮ ਦੇ ਵੱਲੋਂ ਧੱਕਾ ਕੀਤਾ ਗਿਆ। ਦਰਅਸਲ ਮਾਮਲਾ ਸੀਗਾ ਜਿਹੜਾ ਅੰਮ੍ਰਿਤਧਾਰੀ ਨੌਜਵਾਨ ਉਹਦੇ ਸ਼੍ਰੀ ਸਾਹਿਬ ਪਾਈ ਹੋਈ ਸੀ, ਜਿਸ ਨੂੰ ਲੈ ਕੇ ਜਿਵੇਂ ਹੀ ਸਿੱਖ ਨੌਜਵਾਨ ਮੈਟਰੋ ਸਟੇਸ਼ਨ ਦੇ ਅੰਦਰ ਦਾਖਲ ਹੋਣ ਲੱਗੇ ਤਾਂ ਪੁਲਿਸ ਮੁਲਾਜ਼ਮ ਨੇ ਉਸ ਨੂੰ ਰੋਕ ਲਿਆ, ਜਿਸ ਤੋਂ ਅੰਦਰ ਜਾਣ ਤੋਂ ਮਨਾ ਕਰ।
ਸਾਧ ਸੰਗਤ ਜੀ, ਮੈਂ ਮੈਟਰੋ ਝਿਲਮਿਲ ਚ ਆਇਆ ਸੀਗਾ, ਮੇਰੇ 6 ਇੰਚ ਦੀ ਕਿਰਪਾਨ ਪਾਈ ਹੈ। ਇਹ ਪੁਲਿਸ ਵਾਲਾ ਆਫੀਸਰ ਹੈ ਇੱਕ, ਇਹ ਮੈਨੂੰ ਅੰਦਰ ਨਹੀਂ ਜਾਣ ਦੇ ਰਿਹਾ। ਮੈਂ ਡੇਲੀ ਇੱਥੇ ਮੈਟਰੋ 'ਚ ਆਉਂਦਾ, ਮੇਰੇ ਮਾਤਾ ਇੱਥੇ ਡੇਲੀ ਝਿਲਮਿਲ ਆ ਰਿਹਾ, ਡੇਲੀ ਆ ਰਿਹਾ, ਜਾ ਰਿਹਾ, ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ। ਇਹ ਕੋਈ ਅਲੱਗ ਹੀ ਬੰਦਾ ਲੱਗ ਰਿਹਾ ਤੇ ਐਕਟੀਵਿਟੀ ਕਰ ਰਿਹਾ ਤੇ ਕਹਿ ਰਿਹਾ ਕਿ ਇਹ ਕਿਰਪਾਨ ਪਾ ਕੇ ਨਹੀਂ ਜਾ ਸਕਦੇ। ਆ ਦੇਖੋ, ਦੇਸ਼ ਦੇ ਵਿੱਚ ਦੇਖੋ ਕੀ ਇਹ ਸਿੱਖਾਂ ਵਾਸਤੇ ਕੀਤਾ ਜਾ ਰਿਹਾ, ਕੀ ਕਾਨੂੰਨ ਨੇ ਇਹ। ਇੱਥੇ ਇੱਕ ਪੁਲਿਸ ਆਫੀਸਰ ਹੈ, ਮੈਂ ਅਗਲੇ ਸਟੇਸ਼ਨ ਤੇ ਜਾਵਾਂਗਾ, ਉੱਥੋਂ ਦੀ ਮੈਂ ਵਿੱਚ ਬਹਿ ਜਾਵਾਂਗਾ ਜਾ ਕੇ। ਤੇ ਇਹ ਜ਼ਬਰਦਸਤੀ ਜਾਣ ਕੇ ਕੋਈ ਗਲਤ ਅਨਸਰ ਖੜਾ ਹੈ, ਕੋਈ ਐਕਟੀਵਿਟੀ ਗਲਤ ਕਰ ਰਿਹਾ ਪੁਲਿਸ ਵਾਲਾ ਹੈ। ਤੇ ਇਹ ਜਾਣ ਬੁੱਝ ਕੇ ਇੱਥੇ ਮੈਨੂੰ ਰੋਕਿਆ ਗਿਆ ਸਟੇਸ਼ਨ ਦੇ ਉੱਤੇ। ਇਹ ਸਿੱਖਾਂ ਨਾਲ ਦੇਖੋ ਕੀ ਧੱਕਾ ਹੋ ਰਿਹਾ ਇੱਥੇ ਦੇਸ਼ ਦੇ ਵਿੱਚ ਤੇ ਬੇਇਨਸਾਫੀਆਂ ਸਿੱਖਾਂ ਨਾਲ ਹੋ ਰਹੀਆਂ। ਇਹ ਦੇਖ ਲਓ ਸਾਧ ਸੰਗਤ ਜੀ, ਇਹ ਦੇਖ ਲਓ ਬੰਦਾ, ਇਹ ਜਾਣ ਨਹੀਂ ਦੇ ਰਿਹਾ ਮੈਨੂੰ। ਔਰ ਮੈਂ ਤਾਂ 3 ਫੁੱਟੀ ਵੀ ਲੈ ਕੇ ਜਾ ਸਕਦਾ। ਇਹ ਦੇਖੋ, ਸੰਵਿਧਾਨ ਦੇ ਵਿੱਚ 3 ਫੁੱਟੀ ਵੀ ਅਲਾਊਡ ਹੈ। ਤੇ ਇਹ ਪਤਾ ਨਹੀਂ ਕਿਹੜਾ ਨਵਾਂ ਸੰਵਿਧਾਨ ਇਹਨਾਂ ਨੇ ਬਣਾ ਲਿਆ, ਇੱਥੇ ਲਿਖਿਆ ਕਿ ਕਿਰਪਾਨ ਲੈ ਕੇ ਸਿੱਖ ਜਾ ਨਹੀਂ ਸਕਦਾ ਮੈਟਰੋ ਦੇ ਅੰਦਰ। ਇਹ ਦੇਖ ਲਓ ਸਾਧ ਸੰਗਤ ਜੀ, ਕਿੰਨਾ ਸਿੱਖਾਂ ਨਾਲ ਧੱਕਾ ਹੋ ਰਿਹਾ ਇਸ ਦੇਸ਼ ਦੇ ਅੰਦਰ। ਔਰ ਰੋਜ਼ ਜਾਂਦੇ ਆ ਅਸੀਂ, ਤਿਹਾੜ ਜੇਲ੍ਹ ਵੀ ਜਾਂਦੇ ਆ, ਹਾਈ ਕੋਰਟ ਵੀ ਜਾਂਦੇ ਆ, ਦਿੱਲੀ ਕੋਰਟ ਵੀ ਜਾਂਦੇ ਆ, ਅੱਜ ਤੱਕ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ। ਪਰ ਇਹ ਇੱਕ ਗਲਤ ਅਨਸਰ ਖੜਾ ਇੱਥੇ ਤੇ ਇਹਨੇ ਜਾਣਬੁੱਝ ਕੇ ਇਹ ਕਾਰਵਾਈ ਕੀਤੀ ਹੈ ਔਰ ਜਾਣਬੁੱਝ ਕੇ ਇੱਥੇ ਸਿੱਖਾਂ ਦਾ ਕੋਈ ਜਾਨੀ ਦੁਸ਼ਮਣ ਲੱਗਦਾ ਹੈ, ਸਿੱਖਾਂ ਨਾਲ ਇਹਦਾ ਕੋਈ ਨਾ ਕੋਈ ਮਤਭੇਦ ਹੈਗਾ। ਇਹ ਗਲਤ ਆਫੀਸਰ ਇੱਥੇ ਖੜਾ ਹੈ, ਜੋ ਸਿੱਖਾਂ ਨਾਲ ਗਲਤ ਬੇਇਨਸਾਫੀਆਂ ਕਰ ਰਿਹਾ ਖੜਾ ਹੋ ਕੇ। ਇਹ ਸਾਧ ਸੰਗਤ ਜੀ, ਇਹ ਬੰਦਾ ਦੇਖ ਲਓ, ਅੱਛੀ ਤਰ੍ਹਾਂ ਪਛਾਣ ਲਓ। ਇਹਦੀ ਕਾਰਵਾਈ ਆਪਾਂ ਥਾਣੇ 'ਚ ਕਰਾਂਗੇ ਜਾ ਕੇ। ਤੇ ਮੈਂ ਕੱਲ ਪਾਰਲੀਮੈਂਟ ਸਟਰੀਟ ਵੀ ਜਾਵਾਂਗਾ ਤੇ ਮੈਂ ਕੱਲ ਜੰਤਰ ਮੰਤਰ ਧਰਨੇ ਤੇ ਵੀ ਬੈਠਾਂਗਾ। ਇਹ ਦੇਖ ਲਓ ਸਾਧ ਸੰਗਤ ਜੀ, ਇਹ ਬੰਦਾ ਦੇਖੋ, ਇਹ ਪੁਲਿਸ ਵਾਲੇ ਨੇ ਜਾਣ ਬੁੱਝ ਕੇ ਇਹਨਾਂ ਨੇ ਸਾਰਾ ਇਹ ਕੰਮ ਕੀਤਾ ਹੈ।
ਇਸ ਵੀਡੀਓ ਨੂੰ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ, ਜਿਸ ਤਰ੍ਹਾਂ ਚੱਲਦੇ ਹਾਂ ਇਸ ਵੀਡੀਓ ਨੂੰ ਡੀਜੀਐਮਸੀ ਦੇ ਅਧਿਕਾਰੀ ਦੇ ਵੱਲੋਂ, ਹਰਮੀਤ ਸਿੰਘ ਕਾਲਕਾ ਦੇ ਵੱਲੋਂ ਆਪਣੀ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਪਬਲਿਸ਼ ਕੀਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਇਸ ਵੀਡੀਓ ਨੂੰ ਲੈ ਕੇ ਨਿਖੇਧੀ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਅਕਸਰ ਹੀ ਪੰਜਾਬ, ਚਾਹੇ ਪੰਜਾਬ ਦੀ ਗੱਲ ਹੋਵੇ ਜਾਂ ਬਾਹਰ ਦੀ ਗੱਲ ਹੋਵੇ, ਸਿੱਖਾਂ ਦੇ ਨਾਲ ਧੱਕਾ ਕੀਤਾ ਜਾਂਦਾ। ਜਦੋਂ ਚੱਲਦੇ ਹਾਂ ਕਿਤੇ ਵੀ ਇਹ ਨਹੀਂ ਲਿਖਿਆ ਹੋਇਆ ਕਿ ਸ੍ਰੀ ਸਾਹਿਬ ਪਾ ਕੇ ਬੰਦਾ ਮੈਟਰੋ ਸਟੇਸ਼ਨ ਦੇ ਅੰਦਰ ਜਾ ਨਹੀਂ ਸਕਦਾ। ਜਦੋਂ ਚੱਲਦੇ ਹਾਂ ਲਗਾਤਾਰ ਸਿੱਖ ਨੌਜਵਾਨ ਨੂੰ ਲੈ ਕੇ ਪੰਜਾਬ ਦੀ ਪੁਲਿਸ ਆ, ਦਿੱਲੀ ਪੁਲਿਸ ਤੇ ਸਵਾਲ ਖੜ੍ਹੇ ਹੋ ਰਹੇ ਨੇ। ਕਿਹਾ ਜਾ ਰਿਹਾ ਕਿ ਇਸ ਅਧਿਕਾਰੀ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੇ ਮਾਲਵਿੰਦਰ ਸਿੰਘ ਕੰਗ ਦੀ, ਜਿਹੜੇ ਨਵੇਂ ਸੰਸਦ ਮੈਂਬਰ ਬਣੇ ਨੇ, ਉਹਨਾਂ ਦੇ ਵੱਲੋਂ ਵੀ ਇਸ ਵੀਡੀਓ ਨਿਖੇਧੀ ਕੀਤੀ ਗਈ ਅਤੇ ਕਾਰਵਾਈ ਦੀ।